ਕਰ ਰਹੇ ਨੇ।
ਸਿੱਖਿਆ ਕ੍ਰਾਂਤੀ ਦੀ ਨੂੰ ਸਾਰਾ ਪੰਜਾਬ ਅਨੁਭਵ ਕਰ ਰਿਹਾ। ਇਹ ਕਿੰਤੂ ਪਰੰਤੂ ਕਰਦੇ ਨੇ ਕਿ ਹੋਰ ਤਾਂ ਕੁਝ ਪੱਲੇ ਰਿਹਾ ਨਹੀਂ, ਕਿੰਤੂ ਪਰੰਤੂ ਹੀ ਰਹਿ ਗਿਆ। 24 ਕਰੋੜ ਰੁਪਈਆ ਇਕੱਲੇ ਹਲਕੇ ਲਹਿਰੇ ਦੇ ਸਕੂਲਾਂ ਨੂੰ ਆਇਆ ਔਰ ਮੈਂ ਕਰੀਬ 32 ਸਕੂਲਾਂ 'ਚ ਜਾ ਆਇਆ। ਬੱਚੇ ਖੁਸ਼ ਨੇ, ਪੇਰੈਂਟਸ ਖੁਸ਼ ਨੇ, ਸਾਰੇ ਪਿੰਡਾਂ ਦੇ ਲੋਕ ਖੁਸ਼ ਨੇ, ਵੱਡੇ ਵੱਡੇ ਇਕੱਠ ਹੋ ਰਹੇ ਨੇ। ਕੋਈ ਅੱਜ ਬੱਚਾ ਇਸ ਤਰ੍ਹਾਂ ਨਹੀਂ ਕਿ ਤੱਪੜ ਝਾੜਦਾ ਹੋਵੇ, ਡੈਸਕਾਂ 'ਤੇ ਬੈਠੇ ਆ। ਇਹਨਾਂ ਦਾ ਕੀ ਹੈ? ਇਹ ਤਾਂ ਇਸ ਗੱਲ 'ਤੇ ਇਤਰਾਜ਼ ਕਰਦੇ ਆ, ਕਹਿੰਦੇ ਜੀ ਆਹ ਆਪਣਾ ਫਲੱਸ਼ਾਂ ਦੇ ਉਦਘਾਟਨ ਕਰਦੇ ਆ। ਮੈਂ ਸਮਝਦਾ ਵੀ ਸਭ ਤੋਂ ਜ਼ਰੂਰੀ ਫਲੱਸ਼ਾਂ ਨੇ। ਸਾਡੀਆਂ ਬੱਚੀਆਂ ਓਪਨ 'ਚ ਜਾਂਦੀਆਂ ਦੀ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਗੱਲਾਂ ਕਰਦੇ ਹੋਏ, ਅਤੇ ਅਸੀਂ ਉਹਦਾ ਇੰਤਜ਼ਾਮ ਕੀਤਾ। ਇਹ ਉਹ 'ਤੇ ਇਤਰਾਜ਼ ਉਠਾਉਂਦੇ ਆ, ਕੁਛ ਕੀਤਾ ਹੈ ਨਹੀਂ। ਅੱਜ ਮੈਂ ਪੂਰੇ ਹਲਕੇ ਲਹਿਰੇ ਦੀ ਜੇ ਮੈਂ ਗੱਲ ਕਰਾਂ, ਲੋਕੀ ਖੁਦ ਇਹ ਗੱਲ ਕਹਿੰਦੇ ਨੇ, ਛੋਟੇ ਛੋਟੇ ਪਿੰਡਾਂ ਦੇ ਵਿੱਚ 40-40 ਲੱਖ ਰੁਪਇਆ ਗਿਆ। ਕੋਈ ਐਸਾ ਸਕੂਲ ਨਹੀਂ ਜਿੱਥੇ ਚਾਰ ਦੀਵਾਰੀ ਨਹੀਂ, ਕੋਈ ਐਸਾ ਸਕੂਲ ਨਹੀਂ ਜਿੱਥੇ ਉਹ ਕਮਰਿਆਂ ਦੇ ਵਿੱਚ ਇੰਟਰੈਕਟਿਵ ਉਹ ਟੈਕਨੋਲੋਜੀ ਲਾਈ ਗਈ ਹੈ ਜਿਹੜੀ ਕਿਤੇ ਪ੍ਰਾਈਵੇਟ ਸਕੂਲਾਂ 'ਚ ਦੇਖਣ ਨੂੰ ਨਹੀਂ ਮਿਲਦੀ। ਸੋ ਅਸੀਂ ਜੋ ਕਿਹਾ ਸੀ ਕਿ ਸਿੱਖਿਆ ਦਾ ਮਿਆਰ ਉੱਚਾ ਚੱਕਾਂਗੇ, ਅਸੀਂ ਸਿੱਖਿਆ ਦਾ ਮਿਆਰ ਉੱਚਾ ਚੱਕਿਆ। 188 ਬੱਚੇ ਸਰਕਾਰੀ ਸਕੂਲਾਂ ਦੇ ਪੜ੍ਹੇ ਹੋਏ ਪੰਜਾਬ ਦੇ ਵਿੱਚ, ਜਿਨ੍ਹਾਂ ਨੇ JEE ਦੀ ਮੇਨ ਪ੍ਰੀਖਿਆ ਪਾਸ ਕੀਤੀ ਹੈ। ਇਹ ਸਾਡੀ ਸਿੱਖਿਆ ਕ੍ਰਾਂਤੀ ਹੈ, ਇਹ ਬਦਲਾਅ ਹੈ ਸਾਡਾ, ਜਿਹੜਾ ਅਸੀਂ 2022 ਦੇ ਵਿੱਚ ਕਿਹਾ ਸੀ ਇੱਕ ਮੌਕਾ ਕੇਜਰੀਵਾਲ ਨੂੰ, ਇੱਕ ਮੌਕਾ ਭਗਵੰਤ ਮਾਨ ਨੂੰ, ਅਤੇ ਲੋਕਾਂ ਨੇ ਮੌਕਾ ਦਿੱਤਾ ਅਤੇ ਅਸੀਂ ਜਿਹੜੀ ਬਦਲਾਅ ਦੀ ਵਾਅਦਾ ਕੀਤਾ ਸੀ, ਅਸੀਂ ਬਦਲਾਅ ਕਰਕੇ ਦਿਖਾਇਆ। ਅੱਜ ਬੱਚੇ ਦਾਖਲ ਹੋ ਰਹੇ ਨੇ, ਵੱਡੀ ਗਿਣਤੀ 'ਚ ਹੋ ਰਹੇ ਨੇ, ਬੱਚਿਆਂ ਦੇ ਪੇਰੈਂਟਸ ਦਾਖਲ ਕਰਾ ਰਹੇ ਨੇ, ਸਿਰਫ ਇਸ ਕਰਕੇ ਕਿ ਅਸੀਂ ਬਦਲਾਅ ਕੀਤਾ। ਅਸੀਂ ਬਿਨਾਂ ਰਿਸ਼ਵਤ ਤੋਂ ਅਤੇ ਬਿਨਾਂ ਸਿਫਾਰਿਸ਼ ਤੋਂ ਨੌਕਰੀਆਂ ਦਿੱਤੀਆਂ ਨੇ।
ਸਰ, ਇੱਕ ਕਣਕ ਦਾ ਸੀਜ਼ਨ ਪੀਕ ਤੇ ਹੈ ਤੇ ਇਸ ਨੂੰ ਕਿਵੇਂ ਦੇਖਦੇ ਹੋ, ਗਲਤ ਹੈ ਮਤਲਬ ਖਰੀਦ ਪ੍ਰਬੰਧਾਂ ਨੂੰ?
ਬਿਲਕੁਲ, ਕਣਕ ਦਾ ਸੀਜ਼ਨ ਪੀਕ 'ਤੇ ਹੈ, ਕਿਸਾਨ ਬੜੇ ਖੁਸ਼ ਨੇ, ਭਗਵਾਨ ਦੀ ਕਿਰਪਾ ਹੋਈ ਹੈ, ਝਾੜ ਬਹੁਤ ਵਧੀਆ ਹੋਇਆ, ਕੋਈ ਮੋਇਸਚਰ ਨਹੀਂ, ਧੜਾ ਧੜ ਆਉਂਦੇ ਨੇ ਕਿਸਾਨ, ਫਸਲ ਸਿੱਟਦੇ ਆ ਅਤੇ ਸ਼ਾਮ ਨੂੰ ਤੋਲ ਕੇ ਘਰ ਚੱਲ ਜਾਂਦੇ ਅਤੇ ਅਗਲੇ ਦਿਨ ਪੈਸੇ ਪੈ ਜਾਂਦੇ ਆ। ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ, ਸਭ ਬਹੁਤ ਵਧੀਆ ਚੱਲ ਰਿਹਾ।
ਇੱਕ ਲਾਸਟ ਜੀ, ਕਿਸਾਨਾਂ ਵੱਲੋਂ ਥਾਂ ਥਾਂ ਤੇ ਆਪਣੇ ਆਗੂਆਂ ਨੂੰ ਰੋਕਿਆ ਜਾ ਰਿਹਾ, ਆਪ ਵਾਲਿਆਂ ਨੂੰ ਸਵਾਲ ਜਵਾਬ ਕੀਤੇ ਜਾ ਰਹੇ ਨੇ, ਕਈ ਥਾਂ ਤੇ ਪ੍ਰੋਗਰਾਮ ਵੀ ਕੈਂਸਲ ਹੋ ਜਾਂਦੇ ਨੇ।